ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਕਪੂਰਥਲਾ 'ਚ ਕਪੂਰਥਲਾ ਪੁਲਿਸ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ Cyclothon 2025 ਦਾ ਆਯੋਜਨ ਕੀਤਾ ਗਿਆ, ਜਿਸ 'ਚ ਰਾਜ ਸਭਾ ਮੈਂਬਰ santbalbirsinghseechewal ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਪਟੀ ਕਮਿਸ਼ਨਰ ਤੇ ਐਸਐਸਪੀ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਹੀ cyclothon ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਮਾਲ ਰੋਡ ਆ ਕੇ ਵਾਪਸ ਸਮਾਪਤ ਹੋਈ ਤੇ ਸਾਈਕਲਿੰਗ ਕਰਦੇ ਹੋਏ ਬੜੇ ਹੀ ਖੂਬਸੂਰਤ ਢੰਗ ਨਾਲ ਨ/ਸ਼ਾ ਮੁਕਤ ਸਮਾਜ ਦਾ ਸੰਦੇਸ਼ ਦਿੱਤਾ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਉਹ ਨਸ਼ਿਆਂ ਤੋਂ ਦੂਰ ਜਾਣ, ਸਿਹਤ ਦਾ ਖਿਆਲ ਰੱਖਣ। ਸੋ ਇਹ ਸਾਰੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤਾਂ ਕਿ ਇੱਕ ਤਾਂ ਇਕੱਠੇ ਹੋ ਕੇ ਆਪਸ ਵਿੱਚ ਪਿਆਰ ਬਣਦਾ, ਦੂਸਰਾ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਘਰਾਂ 'ਚ ਬੈਠੇ ਆ ਉਹਨਾਂ ਨੂੰ ਵੀ ਇਹ ਬਾਹਰ ਨਿਕਲਣ ਦਾ ਉਤਸ਼ਾਹ ਮਿਲਦਾ ਕਿ ਮੈਂ ਵੀ ਬਾਹਰ ਜਾਵਾਂ। ਤੇ ਇਹ ਜਿਹੜੇ ਸਾਈਕਲ ਆ ਚਲਾਉਣਾ, ਇਹ ਸਿਹਤ ਲਈ ਬਹੁਤ ਵਧੀਆ, ਟੋਟਲ ਐਕਸਰਸਾਈਜ਼ ਹੋ ਜਾਂਦੀ ਹੈ ਤੇ ਜਿਹੜਾ ਸਾਈਕਲ ਚਲਾਉਂਦਾ ਤੇ ਉਹ ਤਕਰੀਬਨ ਤੰਦਰੁਸਤ ਰਹਿੰਦਾ। ਸਾਨੂੰ ਸਾਈਕਲ ਜਿਹੜਾ ਹੈਗਾ ਚਲਾਉਣਾ ਚਾਹੀਦਾ। ਇੱਕ ਤਾਂ ਇਹ ਪ੍ਰਦੂਸ਼ਣ ਨਹੀਂ ਫੈਲਾਉਂਦਾ, ਗੱਡੀਆਂ 'ਚ ਆਪਾਂ ਬਥੇਰਾ ਘੁੰਮਦੇ ਹਾਂ, ਜਿੱਥੇ ਨਹੀਂ ਸਰਦਾ ਉੱਥੇ ਜਾਣਾ ਚਾਹੀਦਾ, ਪਰ ਸਾਈਕਲ ਦੀ ਵਰਤੋਂ ਵੀ ਕਰਨੀ ਚਾਹੀਦੀ।
ਜੀ, ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੀ ਕੜੀ ਦੇ ਵਿੱਚ ਅੱਜ ਇੱਕ cyclothon ਅਸੀਂ ਸਵੇਰੇ ਪੂਰੇ ਕਪੂਰਥਲਾ ਸ਼ਹਿਰ ਦੇ ਵਿੱਚ ਆਰਗੇਨਾਈਜ਼ ਕੀਤੀ ਹੈ। ਇਹਦਾ ਮੁੱਖ ਉਦੇਸ਼ ਇਹੀ ਹੈ ਕਿ ਬਈ ਵੱਧ ਤੋਂ ਵੱਧ ਲੋਕਾਂ ਨੂੰ ਇਸ ਮੁਹਿੰਮ ਦੇ ਨਾਲ ਜੋੜੀਏ ਔਰ ਜੋ ਸਰਕਾਰ ਦਾ ਜੋ ਮੈਸੇਜ ਹੈ, ਜੋ ਇਸ ਯੁੱਧ ਦੇ ਵਿੱਚ ਜੋ ਜਿੱਤ ਪਾਉਣ ਲਈ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ। ਅਵੇਅਰਨੈਸ ਇਹਦਾ ਇੱਕ ਮੁੱਖ ਪਹਿਲੂ ਹੈ। ਮੈਂ ਆਸ ਕਰਾਂਗਾ ਕਿ ਸਾਰੇ ਆਮ ਜਨ ਇਸ ਮੁਹਿੰਮ ਦੇ ਨਾਲ ਜੁੜਨਗੇ ਔਰ ਸਰਕਾਰ ਦਾ ਇਸ ਵਿੱਚ ਸਹਿਯੋਗ ਦੇਣਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ, ਉਹਦੇ ਬਾਅਦ ਲਗਾਤਾਰ ਹੀ ਜਿਹੜਾ ਪੰਜਾਬ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਜਿਹੜਾ ਜੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ। ਹੁਣ ਸਰਕਾਰ ਦਾ ਜਿਹੜਾ ਫੋਕਸ ਹੈਗਾ ਹੈ, ਉਹ ਇੱਕ ਜਦੋਂ ਹੈਗਾ ਕਿ ਜਿਹੜੇ ਨਸ਼ਾ ਵੇਚਦੇ ਹੈ ਉਹਨਾਂ ਤੇ ਕਾਰਵਾਈ ਕਰੀਏ ਤੇ ਦੂਜੇ ਜਿਹੜੇ ਬੱਚੇ ਨਸ਼ੇ ਦੇ ਦਲਦਲਾਂ ਦੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਕੱਢ ਕੇ ਡੀ ਐਡਿਕਸ਼ਨ ਕਰਾ ਕੇ ਉਹਨਾਂ ਨੂੰ ਸਹੀ ਰਾਹ ਜਿਹੜੀ ਉਹਨਾਂ ਨੂੰ ਮੂਲ ਜਿਹੜੀ ਧਾਰਾ ਹੈਗੀ ਆ ਉਹਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੂੰ ਚੰਗਾ ਰੋਜ਼ਗਾਰ ਦੇਣ ਦੀ ਵੀ ਹੈਗੀ ਹੈ। ਉਹਦੇ ਸਬੰਧ ਦੇ ਵਿੱਚ ਜਿਹੜੀ ਲਗਾਤਾਰ ਕਾਰਵਾਈ ਚੱਲ ਰਹੀ ਹੈ ਤੇ ਅੱਜ ਕਪੂਰਥਲਾ ਦੇ ਵਿੱਚ ਇੱਕ cyclothon ਦਾ ਜਿਹੜਾ ਆਯੋਜਨ ਕੀਤਾ ਗਿਆ ਹੈ। Cyclothon ਦਾ ਮਤਲਬ ਇੱਕ ਤਾਂ ਬੱਚਿਆਂ ਦੇ ਵਿੱਚ, ਲੋਕਾਂ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣ ਲਈ ਹੈਗਾ ਹੈ। ਦੂਜਾ ਇੱਕ ਤੰਦਰੁਸਤ ਪੰਜਾਬ ਦਾ ਜਿਹੜਾ ਸੁਪਨਾ ਹੈਗਾ ਹੈ, ਉਹ ਇੱਕ ਚੰਗੇ ਤੰਦਰੁਸਤੀ ਸੰਬੰਧੀ ਵਰਜਿਸ਼ ਕਰਨਾ, ਹੋਰ ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਨਾਲ ਇੱਕ ਚੰਗੀ ਸਿਹਤ ਦਾ ਜਿਹੜਾ ਮਾਲਿਕ ਬਣਨਾ, ਉਹ ਵੀ ਹੈਗਾ ਹੈ। ਤੀਜਾ, ਕਪੂਰਥਲਾ ਇੱਕ ਸ਼ਹਿਰ ਜਿਹੜਾ ਮਹਿਲਾਂ ਦਾ ਸ਼ਹਿਰ ਹੈ ਤੇ ਕਪੂਰਥਲਾ ਦੇ ਵਿੱਚ ਜਿੰਨੇ ਵੀ ਪੈਲੇਸਿਸ ਹੈ, ਇਹ ਅੱਜ cyclothon ਉੱਥੋਂ ਗਈ ਹੈਗੀ ਹੈ। ਉਹ ਪੈਲੇਸਿਸ ਦਾ ਜਿਹੜਾ ਵਿਰਾਸਤ ਹੈਗੀ ਹੈ, ਉਹਦੀ ਹਿਸਟਰੀ ਹੈ, ਉਹ ਵੀ ਲੋਕਾਂ ਨੂੰ ਦੱਸੀ ਗਈ ਹੈ। ਉਹ ਸਾਡੀ ਵਿਰਾਸਤ ਸੰਬੰਧੀ ਲੋਕਾਂ ਨੂੰ ਜਿਹੜੀ ਜਾਣਕਾਰੀ ਵੀ ਦਿੱਤੀ ਗਈ ਹੈ। ਮੈਨੂੰ ਲੱਗਦਾ ਇੱਦਾਂ ਜਿਹੜੀ ਇਵੈਂਟਸ ਹੈ, ਜਿਹਦੇ ਵਿੱਚ ਲੋਕਾਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈਗਾ ਹੈ। ਸਾਰੇ ਆਪਣੀ ਜਿਹੜੀ ਸਾਈਕਲਸ ਲੈ ਕੇ ਆਏ ਹਨ। ਸਵੇਰੇ ਤੜਕੇ ਤੋਂ ਹੀ ਇਹ ਕਾਰਵਾਈ ਸ਼ੁਰੂ ਹੋ ਗਈ ਸੀ। ਇਹਦੇ ਵਿੱਚ ਸਾਨੂੰ ਇਸ ਇਵੈਂਟ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਾਨੂੰ ਬਹੁਤ ਸਪੋਰਟ ਮਿਲਿਆ, ਜਿਹਦੇ ਵਿੱਚ ਇੱਕ ਸਿਟੀ ਆਫ ਪੈਲੇਸਿਸ ਤੇ ਹੋਰ ਆਰਗੇਨਾਈਜੇਸ਼ਨਸ ਵੱਲੋਂ ਬੜਾ ਵੱਧ ਚੜ੍ਹ ਕੇ ਜਿਹੜਾ ਇਵੈਂਟ ਨੂੰ ਜਿਹੜਾ ਸਫਲ ਬਣਾਉਣ 'ਚ ਇਹਨਾਂ ਨੇ ਹੱਥ ਪਾਇਆ ਹੈਗਾ ਹੈ। ਤੇ ਮੈਨੂੰ ਲੱਗਦਾ ਇੱਦਾਂ ਦੀ ਜਿਹੜੀ ਇਵੈਂਟਸ ਹੈ, ਅੱਗੇ ਆਉਣ ਵਾਲੀ ਲੜੀ 'ਚ ਹੋਰ ਵੀ ਤੇਜ਼ ਹੋਣਗੀਆਂ। ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਲੋਕਾਂ ਦੇ ਸਹਿਯੋਗ ਬਿਨਾਂ ਕਾਮਯਾਬ ਨਹੀਂ ਹੋ ਸਕਦਾ। ਅੱਜ ਜਿਹੜੇ ਵੀ ਇੱਥੇ cyclothon 'ਚ ਆਏ ਸੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਸੀਂ ਇੱਕ ਪ੍ਰਣ ਵੀ ਚੁੱਕੀ ਹੈ ਕਿ ਨਸ਼ਿਆਂ ਦੇ ਖਿਲਾਫ ਅਸੀਂ ਵੱਧ ਚੜ੍ਹ ਕੇ ਕਾਰਵਾਈ ਕਰਾਂਗੇ, ਨਾ ਅਸੀਂ ਨਸ਼ਾ ਵਿਕਣ ਦੇਵਾਂਗੇ ਤੇ ਅਸੀਂ ਜੋ ਵੀ ਨਸ਼ਾ ਕਰਦਾ ਹੈ, ਉਹਦੇ ਸੁਧਾਰ ਪ੍ਰਤੀ ਵੀ ਅਸੀਂ ਵਚਨਬੱਧ ਹਾਂ।
ਜੋ ਫਿਟਨੈਸ ਦੇ ਉੱਤੇ ਕੀਤਾ ਹੋਇਆ, it's good. ਨਸ਼ਿਆਂ ਵਿਰੁੱਧ ਹੈ ਇੱਕ ਜਿਹੜਾ ਨਸ਼ਿਆਂ ਦੇ ਵਿਰੁੱਧ ਉਹਨਾਂ ਨੂੰ ਸਪੋਰਟਸ ਵੱਲ ਸ਼ਿਫਟ ਕਰਨਾ ਕਿ ਸਾਈਕਲ ਚਲਾਉਣ ਨਾਲ ਤੁਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਫਿਜ਼ੀਕਲ ਫਿਟ ਹੋਵੋਗੇ, ਮੈਂਟਲੀ ਵੀ ਫਿਟ ਹੋਵੋਗੇ ਔਰ ਨਸ਼ਿਆਂ ਤੋਂ ਦੂਰ ਵੀ ਰਹੋਗੇ।
ਸਰ, ਬਹੁਤ ਅੱਛਾ ਉਪਰਾਲਾ ਹੈ ਜਿਹੜੀ ਕਪੂਰਥਲਾ ਦੀ ਪੁਲਿਸ ਵੱਲੋਂ, ਮਤਲਬ ਯੁੱਧ ਨਸ਼ਿਆਂ ਵਿਰੁੱਧ ਟਾਈਟਲ ਬਹੁਤ ਅੱਛਾ ਹੈ। ਔਰ ਮੈਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਾਂ ਸਿਰਫ ਫੋਟੋਜ਼ ਖਿਚਾਉਣ 'ਚ ਜਾਂ ਬਾਈਟਸ ਦੇਣ 'ਚ ਹੀ ਨਾ ਰਹਿ ਜਾਈਏ, ਇਸ ਚੀਜ਼ ਦਾ ਜ਼ਰੂਰ ਅਮਲ ਕਰੀਏ। ਜੇ ਆਪਾਂ ਇੱਥੇ ਇਕੱਠੇ ਹੋਏ ਹਾਂ, ਇਹਦੇ ਨਾਲ ਇੱਕ ਦੋ ਜ਼ਿੰਦਗੀਆਂ ਦੇ ਵਿੱਚ ਵੀ ਜੇ ਫਰਕ ਪੈਂਦਾ ਹੈ ਤੇ ਸਾਡਾ ਇਹ ਉਪਰਾਲਾ ਕਾਮਯਾਬ ਹੋ ਜਾਏਗਾ।
ਦੇਖੋ, ਇਕੱਲੀ cyclothon ਨਹੀਂ, ਯੁੱਧ ਨਸ਼ਿਆਂ ਵਿਰੁੱਧ ਵੀ ਪੰਜਾਬ ਵਿੱਚ ਪਹਿਲੀ ਵਾਰ ਚਲਾਇਆ ਜਾ ਰਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਕਿਸ ਹੱਦ ਤੱਕ ਨਸ਼ਾ ਵੱਧ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੇ ਜਿਹੜੀ ਅਲਾਮਤ ਜਿਹੜੀ ਸਾਡੇ ਮੱਥੇ ਮੜ੍ਹੀ ਗਈ, ਜਿਹੜੀ ਪਿਛਲੀਆਂ ਸਰਕਾਰਾਂ ਦੇ ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਉਸ ਨੂੰ ਜਿਹੜੀ ਲਾਹਨਤ ਤੇ ਗਲੋਂ ਲਾਹੁਣ ਲਈ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਸ ਸਰਕਾਰ ਨੇ ਸ਼ੁਰੂ ਕੀਤਾ ਸੀ, ਉਸੇ ਤਹਿਤ ਇਹ ਮੈਰਾਥਨ ਚਲਾਈ ਜਾ ਰਹੀ ਹੈ। ਔਰ ਮੈਂ ਆਸ ਕਰਦਾ ਕਿ ਸਰ, ਖਾਸ ਕਰ ਜਿਹੜੇ ਪੰਜਾਬ ਦੇ ਜਵਾਨ ਲੋਕ ਨੇ, ਯੰਗ ਲੋਕ ਨੇ, ਉਹ ਇਹ ਨਸ਼ੇ ਦੀ ਅਲਾਮਤ ਤੋਂ ਦੂਰ ਹਟਣਗੇ ਔਰ ਜਿਹੜੇ ਪੰਜਾਬ ਨੂੰ ਮੁੜ ਕੇ ਰੰਗਲਾ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਕਰਨਗੇ। ਉੱਥੇ ਮੈਂ ਸਰਕਾਰ ਦੀ ਵੀ ਸ਼ਲਾਘਾ ਕਰਦਾ ਕਿ ਇਹੋ ਜਿਹੇ ਜਿਹੜੇ ਕੰਮ ਹੁੰਦੇ ਰਹਿਣੇ ਚਾਹੀਦੇ, ਲੋਕਾਂ ਨੂੰ, ਬੱਚਿਆਂ ਨੂੰ ਸਪੋਰਟਸ ਦੇ ਲਈ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਇਸੇ ਤਹਿਤ ਜਿਹੜੀ ਪੰਜਾਬ ਸਰਕਾਰ ਪਹਿਲੀ ਸਰਕਾਰ ਹੈ, ਜਿਹੜੇ ਕਿਸੇ ਨੇ ਓਲੰਪਿਕ ਦੇ ਵਿੱਚ ਜਾਣਾ ਹੋਵੇ, ਕਿਸੇ ਏਸ਼ੀਅਨ ਗੇਮ ਦੇ ਵਿੱਚ ਜਾਣਾ ਹੋਵੇ, ਉਹਦੇ ਲਈ ਜਿਹੜੀ ਤਿਆਰੀ ਕਰਦੀ, ਜਦ ਕਿ ਜਦੋਂ ਇੱਦਾਂ ਹੁੰਦਾ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹ ਇਸ ਗੇਮ ਦੇ ਵਿੱਚ ਪਾਰਟੀਸਪੇਟ ਕਰਨ ਲਈ ਜੇ ਕੋਈ ਚੰਗੇ ਬੱਚੇ ਆ ਉਹਨਾਂ ਨੂੰ ਜਾਂ ਚੰਗੇ ਇੰਸਟੀਟਿਊਸ਼ਨ ਆ ਜਿਹੜੀ ਟ੍ਰੇਨਿੰਗ ਦਵਾਉਂਦੇ, ਉਹਨਾਂ ਨੂੰ ਪਹਿਲਾਂ ਫੰਡ ਦਿੱਤੇ ਜਾ ਰਹੇ ਆ ਕਿ ਤਾਂ ਕਿ ਉਹ ਇੰਟਰਨੈਸ਼ਨਲ ਔਰ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਪਰਫਾਰਮ ਕਰ ਸਕਣ, ਉਹਦੇ ਲਈ ਤਿਆਰੀ ਕਰ ਸਕਣ। ਇਹ ਬਹੁਤ ਵਧੀਆ ਉਪਰਾਲੇ ਕਰ ਰਹੀ ਸਰਕਾਰ। ਮੈਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਖਾਸ ਕਰਕੇ ਇਹ ਸਾਰੇ ਕਾਰਜ ਲਈ ਧੰਨਵਾਦ ਕਰਦਾ।